ਡਰੱਗ ਤਸਕਰੀ ਮਾਮਲੇ ਦੀ ਜਾਂਚ ਕਰ ਰਹੀ ਏਡੀਜੀਪੀ ਮੁਖਵਿੰਦਰ ਸਿੰਘ ਛੀਨਾ ਦੀ ਅਗਵਾਈ ਹੇਠਲੀ ਸਪੈਸ਼ਲ ਜਾਂਚ ਟੀਮ ਦੇ ਵੱਲੋਂ ਅੱਜ ਅਕਾਲੀ ਦਲ ਦੇ ਲੀਡਰ ਬਿਕਰਮ ਸਿੰਘ ਮਜੀਠੀਆ ਨੂੰ ਤਲਬ ਕੀਤਾ ਗਿਆ। ਸਿੱਟ ਨੇ ਅਕਾਲੀ ਦਲ ਦੇ ਜਨਰਲ ਸਕੱਤਰ ਬਿਕਰਮ ਸਿੰਘ ਮਜੀਠੀਆ ਨੂੰ ਪਟਿਆਲਾ ਦਫ਼ਤਰ ਵਿਖੇ ਪੇਸ਼ ਹੋਣ ਲਈ ਕਿਹਾ ਗਿਆ ਸੀ, ਜਿਸ ਦੇ ਚੱਲਦੇ ਬਿਕਰਮ ਮਜੀਠੀਆ ਰਵਾਨਾ ਹੋਏ ਤਾਂ ਦੇਖਿਆ ਗਿਆ ਕਿ ਜ਼ਬਰਦਸਤ ਉਹਨਾਂ ਦੀ ਰਵਾਨਗੀ ਹੋਈ ਹੈ। ਇਸ ਦੌਰਾਨ ਉਹਨਾਂ ਗੱਲਬਾਤ ਕਰਦੇ ਹੋਏ ਸੀਐਮ bhagwant maan ਸਰਕਾਰ ਨੂੰ ਨਿਸ਼ਾਨੇ ਤੇ ਲਿਆ।
ਕਿ ਇਹ ਸ਼ਹੀਦੀ ਦਿਹਾੜਾ ਹੈ, ਸ਼ਹੀਦੀ ਹਫ਼ਤਾ ਹੈ, ਸਪਤਾਹ ਹੈ। ਗੁਰੂ ਚਰਨਾਂ 'ਚ, ਛੋਟੇ ਸਾਹਿਬਜ਼ਾਦਿਆਂ ਦੇ ਚਰਨਾਂ 'ਚ, ਵੱਡੇ ਸਾਹਿਬਜ਼ਾਦਿਆਂ ਦੇ ਚਰਨਾਂ 'ਚ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਨਤਮਸਤਕ ਹੋ ਕੇ ਗੁਰੂ ਸਾਹਿਬ ਤੋਂ ਇਹ ਪ੍ਰੇਰਣਾ ਲੈ ਕੇ ਕਿ ਇਹਨਾਂ ਦਿਨਾਂ 'ਚ ਗੁਰੂ ਸਾਹਿਬਾਨਾਂ ਨੇ ਔਰ ਛੋਟੇ ਸਾਹਿਬਜ਼ਾਦਿਆਂ ਨੇ, ਵੱਡੇ ਸਾਹਿਬਜ਼ਾਦਿਆਂ ਨੇ ਵੱਡੀਆਂ ਸ਼ਹਾਦਤਾਂ ਦੇ ਕੇ ਸਾਨੂੰ ਇਹ ਗੁੜ੍ਹਤੀ ਦਿੱਤੀ ਕਿ ਕਿਵੇਂ ਜ਼ੁਲਮ ਦੇ ਖਿਲਾਫ, ਧੱਕੇ ਦੇ ਖਿਲਾਫ ਹੱਕ ਸੱਚ ਦੀ ਲੜਾਈ ਨੂੰ ਕਿਵੇਂ ਲੜਨਾ ਹੈ। ਉਹ ਇਹਨਾਂ ਦਿਨਾਂ 'ਚ ਤਾਂ ਖਾਸ ਗੁਰੂ ਸਾਹਿਬ ਨੇ ਸਾਨੂੰ ਇਹ ਸਿਖਲਾਈ ਦਿੱਤੀ ਹੈ। ਫਰਕ ਮੇਰਾ ਤੇ ਸਰਕਾਰ ਦਾ ਇਹ ਹੈ, ਕੱਲ ਸ਼ਹੀਦੀ ਦਿਹਾੜਾ ਸੀ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ, ਮਗਰ ਸਾਡਾ ਜਿਹੜਾ ਮੁੱਖ ਮੰਤਰੀ ਹੈ ਉਹਨੂੰ ਚੁਟਕਲੇ ਸੁੱਝਦੇ ਸੀ ਉਸ ਦਿਨ। ਇਹ ਮਾਨਸਿਕਤਾ ਹੈ ਦਿੱਲੀ ਵਾਲਿਆਂ ਦੀ, ਜੋ ਅੱਜ ਦੇ ਦਿੱਲੀ ਵਾਲੇ ਨੇ। ਇਸ ਲਈ ਮੇਰੇ ਵੀਰੋ, ਮੇਰਾ ਤੇ ਕੇਜਰੀਵਾਲ 'ਚ ਫਰਕ ਇੰਨਾ ਕਿ ਕੇਜਰੀਵਾਲ ਨੂੰ ਈਡੀ ਨੇ ਸੱਦਿਆ, ਇਹ ਕੇਜਰੀਵਾਲ ਈਡੀ ਅੱਗੇ ਪੇਸ਼ ਹੋਣ ਦੀ ਜਗ੍ਹਾ bhagwant maan ਨਾਲ ਜਹਾਜ਼ 'ਚ ਭੱਜ ਉੱਠਿਆ। ਮਗਰ ਮਜੀਠੀਏ ਦਾ ਤੇ ਕੇਜਰੀਵਾਲ ਦਾ ਫਰਕ ਇਹ ਹੈ ਕਿ ਮੈਂ ਲਾਅ ਅਬਾਈਡਿੰਗ ਸਿਟੀਜ਼ਨ ਆ, ਕਾਨੂੰਨ 'ਚ ਮੈਨੂੰ ਪੂਰਾ ਵਿਸ਼ਵਾਸ ਹੈ ਔਰ ਉਸ ਵਿਸ਼ਵਾਸ ਕਰਕੇ ਹਾਂ ਸਰਕਾਰਾਂ ਧੱਕਾ ਕਰਦੀਆਂ ਆਉਂਦੀਆਂ ਨੇ। ਮੇਰੀ ਲੜਾਈ ਸਟੇਟ ਮਸ਼ੀਨਰੀ ਦੇ ਖਿਲਾਫ ਹੈ, ਉਸ ਜਾਬਰ ਸਰਕਾਰ ਦੇ ਖਿਲਾਫ ਹੈ ਕਿ ਜਿਹੜਾ ਕੋਈ ਬੋਲੇ ਉਸ ਤੇ ਪਰਚਾ ਦੇ ਦਿੰਦੇ ਆ। ਜੇ ਕੋਈ ਮੀਡੀਆ ਵਾਲਾ ਕੋਈ ਗੱਲ ਦਿਖਾਵੇ ਉਹਦਾ ਚੈਨਲ ਬੈਨ ਹੋ ਜਾਂਦਾ ਜਾਂ ਉੱਤੇ ਕਾਰਵਾਈ ਹੋ ਜਾਂਦੀ ਹੈ। ਇਸ ਲਈ ਜੋ ਐਮਰਜੈਂਸੀ ਲੱਗੀ ਹੈ, ਇਹਨਾਂ ਐਮਰਜੈਂਸੀ ਹਾਲਾਤਾਂ ਦੇ ਵਿੱਚ ਲੋਕਾਂ ਦੀ ਆਵਾਜ਼ ਬੁਲੰਦ ਕਰਨਾ ਇੱਕ ਗੁਰੂ ਦੇ ਸਿੱਖ ਦਾ, ਗੁਰੂ ਘਰ ਦੇ ਕੂਕਰ ਦਾ ਫਰਜ਼ ਹੈ, ਮੈਂ ਆਪਦੀ ਫਰਜ਼ ਦੀ ਅਦਾਇਗੀ ਕਰਦਾ ਰਹੂੰਗਾ। ਔਰ ਕਮਾਲ ਦੀ ਗੱਲ ਇਹ ਹੈ ਕਿ 2 ਸਾਲ ਹੋ ਗਏ ਜੀ ਪਰਚੇ ਨੂੰ। ਜਿਵੇਂ ਐਨੀਵਰਸਰੀ ਹੁੰਦੀ ਨਾ ਵਿਆਹ ਦੀ, ਇਹ ਪਰਸੋਂ 20 ਤਰੀਕ ਨੂੰ ਇਹਦੇ ਵੀ 2 ਸਾਲ ਐਨੀਵਰਸਰੀ ਹੈ। ਤੇ ਕਹਾਣੀ ਹੈ 2013 ਦੀ, 11 ਸਾਲ ਸਿਰਫ ਤੇ ਸਿਰਫ ਪੋਲਿਟਿਕਸ ਵਾਸਤੇ। ਔਰ ਪੋਲਿਟਿਕਸ ਕਰਨਾ ਭਗਵੰਤ ਮਾਨ ਦੀ ਆਦਤ ਬਣ ਗਈ ਹੈ। ਜੋ ਪੰਜਾਬ 'ਚ ਡਰੱਗਸ ਦੇ ਹਾਲਾਤ ਨੇ, ਉਹਦੇ ਤੇ ਆਨਰੇਬਲ ਹਾਈ ਕੋਰਟ, BSF, governor ਸਾਹਿਬ ਸਭ ਨੇ ਟਿੱਪਣੀ ਕੀਤੀ ਹੈ ਕਿ ਕਿੱਡਾ ਵੱਡਾ ਫੇਲੀਅਰ ਭਗਵੰਤ ਮਾਨ ਦੀ ਸਰਕਾਰ ਸਾਬਤ ਹੋਈ ਹੈ। ਮਗਰ ਪੋਲਿਟਿਕਸ ਕਰਨੀ ਇਹਨਾਂ ਦਾ ਹਿੱਸਾ ਬਣ ਗਿਆ। ਜਿਸ ਡੀਜੀਪੀ ਨੇ ਦਾਸ ਤੇ ਉਦੋਂ ਪਰਚਾ ਕੀਤਾ ਸੀ ਚਟੋਪਾਧਿਆ ਦੇ, ਉਹਨੂੰ ਅੱਜ ਮੇਜਰ ਪੈਨਲਟੀ ਦੇ ਕੇ ਆਨਰੇਬਲ ਸੁਪਰੀਮ ਕੋਰਟ ਦੀ ਕਮੇਟੀ ਜਸਟਿਸ ਇੰਦੂ ਮਲਹੋਤਰਾ ਜੀ ਨੇ ਉਹਦੇ ਖਿਲਾਫ ਫਾਈਂਡਿੰਗ ਦਿੱਤੀ। ਅੱਜ ਮੇਜਰ ਪੈਨਲਟੀਆਂ ਉਹਨਾਂ ਨੂੰ ਮਿਲੀਆਂ ਨੇ। ਦੇਖੋ, ਕਿਉਂਕਿ ਮੈਂ ਲਾਅ ਅਬਾਈਡਿੰਗ ਸਿਟੀਜ਼ਨ ਆ, ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਕਿਸੇ ਦਾ ਨੁਕਸਾਨ ਹੋਵੇ। ਔਰ ਅਫਸਰ ਸਾਹਿਬਾਨ ਜਿਹੜੇ ਤਾਂ ਸਹੀ ਕੰਮ ਕਰਦੇ ਆ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਕਾਨੂੰਨ ਵੀ ਉਹਨਾਂ ਦਾ ਸਤਿਕਾਰ ਕਰਦੀ ਹੈ। ਮਗਰ ਜਿਹੜੀ ਸੁਪਰੀਮ ਕੋਰਟ ਦੀ ਕਮੇਟੀ ਬਣੀ ਸੀ, ਉਸ ਕਮੇਟੀ 'ਚ ਜਿਹੜੇ ਅਫਸਰਾਂ ਦੇ ਖਿਲਾਫ ਕਈ ਸਸਪੈਂਡ ਹੋ ਗਏ, ਕਈ ਚਾਰਜ ਸ਼ੀਟ ਹੋ ਗਏ ਤੇ ਕਈਆਂ ਨੂੰ ਨੋਟਿਸ ਨਿਕਲੇ ਹੋਏ ਆ, ਉਹਨਾਂ ਚੋਂ ਇੱਕ ਜਨਾਬ ਨੇ ਜਿਨ੍ਹਾਂ ਕੋਲ ਮੈਂ ਚੱਲਿਆ, ਤੇ ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਛੀਨਾ ਸਾਹਿਬ ਦਾ ਕੋਈ ਨੁਕਸਾਨ ਹੋ ਜੇ, ਕਿਉਂਕਿ ਉਹਨਾਂ ਤੇ ਪ੍ਰੈਸ਼ਰ ਸਰਕਾਰ ਬਣਾ ਸਕਦੀ ਹੈ, ਥੋੜੇ ਦਿਨਾਂ 'ਚ ਰਿਟਾਇਰਮੈਂਟ ਵੀ ਹੈ। ਮਗਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਕਿ 31 ਤਰੀਕ ਨੂੰ ਜਨਾਬ ਨੇ, ਛੀਨਾ ਸਾਹਿਬ ਨੇ ਰਿਟਾਇਰ ਹੋ ਜਾਣਾ, ਉਸ ਤੋਂ ਬਾਅਦ ਜਿਹੜੀ ਸਿੱਟ ਬਣੂਗੀ ਨਾ, ਕਿਉਂਕਿ 8ਵੀਂ ਸਿੱਟ ਬਣ ਗਈ ਆ, ਉਹਦੇ ਮੁਖੀ ਭਗਵੰਤ ਮਾਨ ਜੀ ਤੁਸੀਂ ਚਾਹੀਦੇ ਆ, ਮੈਂਬਰ ਰਾਜਵੀਰ ਚਾਹੀਦਾ ਤੁਹਾਡਾ ਇੱਕ ਓਐਸਡੀ, ਇੱਕੋ ਦੂਜਾ ਜਿਹਦੇ ਸਿਰ ਤੇ ਵਾਲ ਘੱਟ ਨੇ, ਕੀ ਨਾ ਪੰਨੂ, ਇੱਕ ਉਹ ਚਾਹੀਦਾ, ਇੱਕ ਸੁਖਬੀਰ ਤੁਹਾਡਾ ਓਐਸਡੀ ਚਾਹੀਦਾ। ਤੇ ਕਿਉਂਕਿ ਹੈ ਹੀ ਸਾਰਾ ਕੰਮ ਸਿਆਸੀ। ਦੇਖੋ, 9 ਤਰੀਕ ਨੂੰ ਮੈਂ ਇੱਕ ਧੀ ਨਾਲ, ਬੇਟੀ ਨਾਲ ਖਲੋ ਗਿਆ ਤੇ ਸੀਐਮ ਸਾਹਿਬ ਨੂੰ ਜਿਹਨੂੰ ਖਲੋਣਾ ਇਹਨਾਂ ਨੂੰ ਚਾਹੀਦਾ, ਇਹਨਾਂ ਨੂੰ ਗੱਲ ਚੰਗੀ ਨਹੀਂ ਲੱਗੀ। ਇਹਨਾਂ ਨੇ ਇੱਕ ਦਿਨ ਛੱਡ ਕੇ 11 ਤਰੀਕ ਨੂੰ ਮੈਨੂੰ ਸੱਦੇ ਕਢਾਤੇ। ਕਹਿਣ ਦਾ ਭਾਵ ਕਿ ਇਹ ਸਿੱਟ ਨੂੰ ਚਲਾ ਕੋਈ ਇੰਡੀਪੈਂਡੈਂਟ ਕੰਮ ਨਹੀਂ, ਹੋਮ ਮਿਨਿਸਟਰ ਸਾਹਿਬ ਭਗਵੰਤ ਮਾਨ ਜੀ ਆਪ ਚਲਾ ਰਹੇ ਆ। ਮਗਰ ਕਿਉਂਕਿ ਮੈਂ ਕਾਨੂੰਨ ਦਾ ਸਤਿਕਾਰ ਕਰਦਾ, ਲਾਅ ਅਬਾਈਡਿੰਗ ਸਿਟੀਜ਼ਨ ਆ, ਕੇਜਰੀਵਾਲ ਵਾਂਗੂ ਮੈਂ ਭੱਜਦਾ ਨਹੀਂ। ਆਪਦੇ ਹਿੱਕ ਤੇ ਗੁਰੂ ਤੋਂ ਡਰ ਕੇ, ਗੁਰੂ ਦਾ ਆਸ਼ੀਰਵਾਦ, ਗੁਰੂ ਦੀ ਚਰਨਾਂ ਦੇ ਸੀਸ ਝੁਕਾ ਕੇ ਆਪਦੀ ਜ਼ਿੰਮੇਵਾਰੀ ਨੂੰ ਸਮਝਦਾ, ਇਸ ਲਈ ਮੈਂ ਅੱਜ ਪੇਸ਼ ਹੋਣ ਵਾਸਤੇ ਆਇਆ। ਪੋਲਿਟਿਸਾਈਜੇਸ਼ਨ ਆਫ ਐਸਆਈਟੀ ਨਹੀਂ ਹੋਣੀ ਚਾਹੀਦੀ। ਲੋਕ ਪੰਜਾਬ ਦੇ ਬੜੇ ਗੰਭੀਰ ਮੁੱਦੇ ਆ, ਉਹਨਾਂ ਮੁੱਦਿਆਂ ਤੇ ਉਹ ਧਿਆਨ ਭਟਕਾ ਕੇ। ਅੱਜ ਮੈਨੂੰ ਇਸ ਗੱਲ ਵੀ ਬੜੀ ਤਸੱਲੀ ਆ, ਕਹਿੰਦੇ ਨੈਸ਼ਨਲ ਮੀਡੀਆ ਵੀ ਆਇਆ। ਹੁਣ ਮੈਂ ਤਾਂ ਦਾਸ ਤੁਹਾਨੂੰ ਤਾਂ ਸੱਦਾ ਦਿੱਤਾ ਨਹੀਂ, ਤੁਹਾਨੂੰ ਸੱਦਾ ਦੇ ਦਿੱਤਾ ਭਗਵੰਤ ਮਾਨ ਨੇ। ਉਹਨੂੰ ਇਹ ਸਵਾਲ ਜ਼ਰੂਰ ਪੁੱਛਿਓ ਕੇਜਰੀਵਾਲ ਨੂੰ ਵੀ ਭਾਈ ਪੇਸ਼ ਕਰਾ ਦੀ, ਈਡੀ ਸੱਦੀ ਜਾਂਦੀ ਆ, ਉਹ ਨਾ ਭੱਜਿਆ ਕਰੇ।
ਸਰ, ਪੁਲਿਸ ਬਹੁਤ ਅੱਜ ਲਗਾਈ ਪਈ ਆ, ਇਵੇਂ ਲੱਗ ਰਿਹਾ ਫਿਰ
ਬੈਰੀਕੇਡਿੰਗ ਹੋਈ ਵੀ ਆ, ਆਣਾ ਤੁਸੀਂ ਇੱਕ ਬੰਦੇ ਨੇ ਸੀਗਾ, ਬਟ ਇਹ ਕਿਸ ਤਰ੍ਹਾਂ ਹਾਲਾਤ ਦੇਖਦੇ ਹੋ? ਹਰ ਇੱਕ ਪਾਸੇ ਪਟਿਆਲਾ ਸੀਲ ਹੈ, ਲੋਕਾਂ ਨੂੰ ਦਿੱਕਤ ਹੋ ਰਹੀ ਹੈ ਜੀ।
ਪੂਰਾ ਪਟਿਆਲਾ ਇੱਕ ਸੀਲ ਕਰਕੇ ਕਰਫਿਊ ਵਾਲਾ ਹਾਲ ਲੱਗਿਆ ਬਣਿਆ ਪਿਆ। ਮੈਨੂੰ ਲੱਗਦਾ ਅਗਲੀ ਵਾਰੀ 144 ਨਾ ਲਾ ਦੇਣ। ਇਸ ਲਈ ਮੈਂ ਤਦੇ ਚਾਹੁੰਦਾ ਕਿ ਅਗਲੀ ਵਾਰੀ ਸਿੱਟ ਨੇ ਜੇ ਭਗਵੰਤ ਮਾਨ ਦੀ ਬਣ ਜੇ, ਮੈਂ ਸੀਐਮ ਹਾਊਸ ਹੀ ਚਲੇ ਜਾਇਆ ਕਰੂੰਗਾ। ਜਿਹੜੇ ਦੋ ਦੋ ਸਵਾਲ ਕਰਨੇ ਸਿੱਧੇ ਕਰ ਲਿਆ ਕਰਾਂਗੇ।
ਸਰ, ਸਰ, ਚਰਚਾ ਚੱਲ ਰਹੀ ਹੈ ਵੀ
ਭਾਈ ਇਹ ਹੈ ਹੀ। ਹਾਂਜੀ, ਦੇਖੋ, 9 ਤਰੀਕ ਨੂੰ ਆਈ ਸਪੋਕ ਇਨ ਫੇਵਰ, ਇੱਕ ਪੰਜਾਬ ਦੀ ਧੀ ਦੇ ਹੱਕ 'ਚ ਮੈਂ ਬੋਲਿਆ ਔਰ 11 ਤਰੀਕ ਨੂੰ ਮੈਨੂੰ ਸੰਮਨ ਆ ਗਏ। 2 ਸਾਲ ਦੇ ਤਾਂ ਇਹ ਸੁੱਤੇ ਪਏ ਆ। ਮੈਂ ਹੁਣ ਵੀ ਹੱਥ ਜੋੜ ਕੇ ਬੇਨਤੀ ਕਰਦਾ, ਤੁਹਾਡੇ ਕੋਲ ਜੇ ਕੋਈ ਸਬੂਤ ਹੈ ਤੇ ਕੋਰਟ 'ਚ ਪੇਸ਼ ਕਰ ਦਿਓ। ਤੁਹਾਡੇ ਖਿਲਾਫ ਤਾਂ ਇੰਨੀ ਸਖਤ ਟਿੱਪਣੀਆਂ ਹਾਈ ਕੋਰਟ ਨੇ ਕੀਤੀਆਂ ਹੋਈਆਂ ਨੇ। ਇਹ ਸਿਰਫ ਤੇ ਸਿਰਫ ਸਿਆਸਤ ਹੈ ਕਿ ਜਿਹੜਾ ਭਗਵੰਤ ਮਾਨ ਨੂੰ ਆੜੇ ਹੱਥੀਂ ਲਊ, ਉਹਨੂੰ ਫਿਰ ਸਟੇਟ ਪੁਲਿਸ ਵਰਤੀ ਜਾਊਗੀ ਉਹਨੂੰ ਤੰਗ ਪਰੇਸ਼ਾਨ ਕਰਨ ਲਈ।
ਗ੍ਰਿਫਤਾਰੀ ਦਾ ਬੜਾ ਚੱਲ ਰਿਹਾ ਵੀ ਅੱਜ ਜਿੰਨੀ ਪੁਲਿਸ ਲਾਈ ਪਈ ਆ ਵੀ।
ਤੇ ਫੇਰ ਕੀ ਹੁੰਦਾ ਹੈ, ਸ਼ੇਰਾਂ ਨੂੰ ਗ੍ਰਿਫਤਾਰ ਕਰਦੇ ਹੁੰਦੇ, ਸ਼ੇਰਾਂ ਦੇ ਪਿੰਜਰੇ। ਲੈ ਕਮਾਲ ਹੋ ਗਈ ਤੇਰੇ ਵਾਲੀ। ਪਿੰਜਰੇ 'ਚ ਸ਼ੇਰ ਹੀ ਬੰਦ ਹੁੰਦੇ ਆ, ਹੋਰ ਨਹੀਂ ਹੁੰਦਾ ਮੇਰਾ ਵੀਰ, ਤੂੰ ਫਿਕਰ ਲਾ ਦੇ।
ਬੋਲੇ ਸੋ ਨਿਹਾਲ।
ਹਾਂਜੀ, ਹਾਂਜੀ, ਮਜੀਠੀਆ ਕੇਜਰੀਵਾਲ नहीं है।
ਬਿਕਰਮ ਤੇਰੀ ਸੋਚ ਤੇ।
जब ईडी बुलाए केजरीवाल भागता है और जब मजीठिया को सियासत से प्रेरित एसआईटी सदती है, मजीठिया आता है। और जो एसआईटी ने मेरे को बुलाया है, उनके मुखी के खिलाफ सुप्रीम कोर्ट ने प्राइम मिनिस्टर सिक्योरिटी ब्रीच में बड़े सख्त टिप्पणियां दी हुई हैं। मगर मैं लॉ अबाइडिंग सिटीजन हूं, मैं कानून का सत्कार करता हूं और मैं चाहूंगा कि एसआईटी भी कानून के दायरे में रह के फ्री एंड फेयर इन्वेस्टिगेशन करे, किसी डर के भाव से ना करे, क्योंकि उनकी इंक्वायरी भी चल रही है चीफ मिनिस्टर साहब को।
सीएम bhagwant maan को चैलेंज करते हैं?
हाँ जी,
सीएम bhagwant maan को चैलेंज करते हैं कि जो कार्रवाई करनी है करें आपके खिलाफ?
मैं ओपन चैलेंज और सीएम को कहूंगा कि ये सिट तो 31 को रिटायर हो जाएगी, इसके हेड, अगली सिट के हेड वो आप बने और साथ में केजरीवाल को रखना है या अपने ओएसडी को रखना है या एक गंजू है इसके साथ उसको रखना है, रख ले, दो दो हाथ सीधे करेंगे फिर। ਦਾਸ ਹੁਣ ਜਾ ਆਵੇ।
ਦੱਸ ਦਈਏ ਕਿ ਡਰੱਗ ਤਸਕਰੀ ਦੇ ਦੋਸ਼ਾਂ ਤਹਿਤ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇਹ ਕੇਸ ਕਾਂਗਰਸ ਦੀ ਚਰਨਜੀਤ ਸਿੰਘ ਚੰਨੀ ਸਰਕਾਰ ਵੱਲੋਂ ਦਰਜ ਕੀਤਾ ਗਿਆ ਸੀ। ਚੰਨੀ ਸਰਕਾਰ ਦੇ ਕਾਰਜਕਾਲ ਦੇ ਆਖਰੀ ਦਿਨਾਂ ਦੇ ਵਿੱਚ 20 ਦਸੰਬਰ 2021 ਨੂੰ ਬਿਕਰਮ ਮਜੀਠੀਆ ਖਿਲਾਫ ਕੇਸ ਦਰਜ ਕੀਤਾ ਗਿਆ ਸੀ। ਐਨਡੀਪੀਐਸ ਤਹਿਤ ਐਫਆਈਆਰ ਦਰਜ ਹੋਣ ਤੋਂ ਬਾਅਦ ਮਜੀਠੀਆ ਨੂੰ ਜੇਲ੍ਹ ਵੀ ਜਾਣਾ ਪਿਆ ਸੀ ਤੇ ਹੁਣ ਬਿਕਰਮ ਮਜੀਠੀਆ ਜ਼ਮਾਨਤ ਤੇ ਬਾਹਰ ਨੇ। Haqeeqat TV Punjabi ਲਈ ਬਿਊਰੋ ਰਿਪੋਰਟ।